ਪੰਜਾਬ ਸਰਕਾਰ ਦਾ ਵੱਡਾ ਉਪਰਾਲਾ ਸਾਹਮਣੇ ਆਇਆ। ਸੂਬੇ ਭਰ ਵਿੱਚ ਬਿਜਲੀ ਦੇ ਕੱਟਾਂ ਤੋਂ ਰਾਹਤ ਮਿਲੇਗੀ। ਨਾਭਾ ਦੇ 66 ਕੇਵੀ ਗ੍ਰਿਡ ਵਿੱਚ 9 ਕਰੋੜ 18 ਲੱਖ ਦੀ ਲਾਗਤ ਨਾਲ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਵੱਲੋਂ ਬ੍ਰੇਕਰਾਂ ਦਾ ਉਦਘਾਟਨ ਕੀਤਾ ਗਿਆ। ਦੇਵ ਮਾਨ ਨੇ ਕਿਹਾ ਕਿ ਹਾਲੇ ਤੱਕ ਕਿਸੇ ਸਰਕਾਰ ਵੱਲੋਂ ਬਿਜਲੀ ਦੇ ਕੱਟਾਂ ਬਾਰੇ ਨਹੀਂ ਸੋਚਿਆ, ਪਰ ਮਾਨ ਸਰਕਾਰ ਵੱਲੋਂ ਪਹਿਲ ਕਦਮੀ ਕਰਦੇ ਹੋਏ ਸੂਬੇ ਭਰ ਵਿੱਚ ਲੋਕਾਂ ਨੂੰ ਬਿਜਲੀ ਦੇ ਕੱਟਾਂ ਤੋਂ ਰਾਹਤ ਦਿੱਤੀ ਗਈ ਹੈ। ਜਦੋਂ ਵੀ ਹਨੇਰੀ ਝੱਖੜ ਆ ਜਾਂਦੇ ਸੀ, ਲੋਕ ਪਰੇਸ਼ਾਨ ਹੁੰਦੇ ਸੀ ਤੇ ਉਹਨਾਂ ਨੂੰ ਹਨੇਰੇ ਵਿੱਚ ਬੈਠਣਾ ਪੈਂਦਾ ਸੀ, ਪਰ ਹੁਣ ਮਾਨ ਸਰਕਾਰ ਵੱਲੋਂ ਲੋਕਾਂ ਨੂੰ ਵੱਡੀ ਸੌਗਾਤ ਦਿੱਤੀ।
ਦੀ ਗੱਲ ਕਰਾਂ, ਉਹਦੇ ਵਿੱਚ ਕਈ ਜਗ੍ਹਾ ਬਹੁਤ ਸਾਰੀ ਪ੍ਰੋਬਲਮ ਆਉਂਦੀ ਸੀ, ਕਈ ਕੱਟ ਲੱਗਦੇ ਸੀ, ਓਵਰਲੋਡ ਹੁੰਦਾ ਸੀਗਾ, ਲਾਈਟ ਚਲੀ ਜਾਂਦੀ ਸੀ, ਲਾਈਟ ਡਿਮ ਆਉਂਦੀ ਸੀ। ਤਾਂ ਹੁਣ ਵਿਧਾਨ ਸਭਾ ਨਾਭਾ ਦੇ ਵਿੱਚ ਤਕਰੀਬਨ 9 ਕਰੋੜ ਰੁਪਏ ਦੀ ਲਾਗਤ ਦੇ ਨਾਲ ਪ੍ਰੋਜੈਕਟ ਜਿਹੜੇ ਆ ਜੀ ਉਹ ਲੱਗ ਰਿਹਾ। ਜਿਵੇਂ ਅੱਜ ਅਸੀਂ ਗੋਬਿੰਦਗੜ੍ਹ ਛੰਨਾ ਤੇ ਆ ਜਿਹੜੀ ਹੈ ਮਾਡਰਨ ਸਿਟੀ ਨਾਭਾ, ਇਹਦਾ ਜਿਹੜਾ ਬ੍ਰੇਕਰ ਨੇ ਜਿਹੜੇ ਜੀ, ਇਹਦਾ ਅੱਜ ਉਦਘਾਟਨ ਕੀਤਾ, ਜਿਹੜੇ ਕਿ 27 ਲੱਖ ਰੁਪਈਆ ਤੇ 67 ਲੱਖ ਰੁਪਏ ਦੇ ਟੋਟਲ ਇਹ ਲੱਗੇ ਨੇ ਜੀ। ਔਰ ਇਹਦੇ ਨਾਲ ਜਿਹੜੀ ਲੇਟੈਸਟ ਟੈਕਨੀਕ ਹੈ, ਜਿਹੜੀ ਜਿਵੇਂ ਜਿਵੇਂ ਐਡਵਾਂਸ ਟੈਕਨੀਕ ਹੋ ਰਹੀ ਹੈ, ਤਾਂ ਉਹ ਮਸ਼ੀਨਾਂ ਜਿਹੜੀਆਂ ਲੱਗੀਆਂ ਨੇ। ਔਰ ਹੁਣ ਕਿਤੇ ਵੀ ਜਿਵੇਂ ਪਹਿਲਾਂ ਪ੍ਰੋਬਲਮ ਕੋਈ ਆਉਂਦੀ ਸੀ, ਤਾਂ ਹੁਣ ਰਾਈਟ ਅਵੇ ਉਹਦਾ ਸਮਾਧਾਨ ਹੈਗਾ। ਔਰ ਕਿਤੇ ਵੀ ਕੋਈ ਐਸੀ ਅਣਸੁਖਾਵੀਂ ਘਟਨਾ ਹੁੰਦੀ, ਜਿਵੇਂ ਹਨੇਰੀ, ਝੱਖੜ, ਤੂਫਾਨ ਆ ਜਾਂਦਾ ਜੀ, ਤਾਂ ਆਟੋਮੈਟਿਕ ਕੱਟ ਨੇ ਜੀ। ਔਰ ਹਰ ਟੈਕਨੀਕ ਜਿਹੜੀ ਹੈ ਉਹ ਮੋਨੀਟਰ ਹੋ ਰਹੀ ਹੈ, ਹਰ ਲਾਈਨ ਜਿਹੜੀ ਹੈ ਉਹ ਮੋਨੀਟਰ ਹੋ ਰਹੀ ਹੈ, ਕਿੱਥੇ ਕਿੰਨਾ ਲੋਡ ਹੈ। ਲੇਟੈਸਟ ਮਸ਼ੀਨਾਂ ਆ ਗਈਆਂ ਨੇ। ਔਰ ਮੁੱਖ ਮੰਤਰੀ ਪੰਜਾਬ ਸਰਦਾਰ Bhagwant Mann ਜੀ ਹੋਰਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਇਹ ਬਿਜਲੀ ਦੇ ਵਿੱਚ ਜਿਹੜਾ ਬਿਜਲੀ ਮਹਿਕਮਾ ਔਰ ਪੂਰੇ ਪੰਜਾਬ ਦੇ ਵਿੱਚ ਜਿਵੇਂ ਆਪਾਂ ਬਿਜਲੀ ਇਸਤੇਮਾਲ ਕਰਦੇ ਹਾਂ, ਚਾਹੇ ਉਹ ਘਰੇਲੂ ਖਪਤਕਾਰ ਹੈ, ਚਾਹੇ ਇੰਡਸਟਰੀ ਵਾਲੇ ਨੇ, ਕਮਰਸ਼ੀਅਲ ਨੇ ਸਾਰੇ, ਤੇ ਉਹਨਾਂ ਲਈ ਇਹ ਬਹੁਤ ਵੱਡੀ ਅਪਡੇਟ ਹੈ ਕਿ ਤੇ ਲੇਟੈਸਟ ਕਿਸਮ ਦੀਆਂ ਮਸ਼ੀਨਾਂ ਜਿਹੜੀਆਂ ਨੇ ਉਹ ਲੱਗ ਰਹੀਆਂ ਨੇ ਔਰ ਇਹਦਾ ਅੱਜ ਉਦਘਾਟਨ ਅਸੀਂ ਕੀਤਾ। ਬਾਕੀ ਵੀ ਜਿੱਥੇ ਕੋਈ ਨਵੀਆਂ ਲਾਈਨਾਂ ਪੈਣ ਵਾਲੀਆਂ ਨੇ, ਨਵੀਆਂ ਤਾਰਾਂ ਪੈਣ ਵਾਲੀਆਂ ਨੇ, ਬਹੁਤ ਪੁਰਾਣੀ ਕਈ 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 ਸਾਲਾਂ ਤੋਂ ਹੋ ਗਿਆ, ਕਈ ਕਈ ਸਰਕਾਰਾਂ ਨਿਕਲ ਗਈਆਂ, ਲੋਕ ਸਾਡੇ ਕੋਲ ਕੰਪਲੇਂਟ ਕਰਨ ਆਉਂਦੇ ਆ ਵੀ ਸਾਡਾ ਜੀ ਇੱਥੇ ਪ੍ਰੋਬਲਮ ਆ ਰਹੀ ਹੈ, ਇਹਨੂੰ ਤੁਸੀਂ ਠੀਕ ਕਰੋ, ਇਹਨੂੰ ਠੀਕ ਕਰੋ। ਜਦੋਂ ਮਹਿਕਮੇ ਨਾਲ ਗੱਲ ਕਰਦੇ ਵੀ ਬਜਟ ਬਹੁਤ ਹੈਵੀ ਹੈ ਜੀ, ਵੀ ਬਜਟ ਦਾ ਐਸਟੀਮੇਟ ਬਣਾ ਕੇ ਭੇਜਿਆ ਹੈ, ਜੇ ਪਾਸ ਨਹੀਂ ਹੋਇਆ। ਪਰ ਹੁਣ ਮੁੱਖ ਮੰਤਰੀ ਪੰਜਾਬ ਸਰਦਾਰ Bhagwant Mann ਜੀ ਹੋਰਾਂ ਨੇ ਜਿੰਨੇ ਬਜਟ ਗਏ ਨੇ, ਲੇਟੈਸਟ ਟੈਕਨੀਕ ਨਾਲ ਨਵੀਆਂ ਮਸ਼ੀਨਾਂ ਔਰ ਨਵੇਂ ਬ੍ਰੇਕਰ ਔਰ ਨਵੇਂ ਕਿਸਮ ਦਾ ਸਿਸਟਮ ਜਿਹੜਾ ਜੀ ਉਹ ਪੰਜਾਬ ਦੇ ਵਿੱਚ ਆ ਗਿਆ। ਹੁਣ ਪਹਿਲਾਂ ਵਾਲੀ ਜਿਹੜੀ ਗੱਲ ਨਹੀਂ ਰਹੂਗੀ, ਹੁਣ ਹਰ ਚੀਜ਼ ਜਿਹੜੀ ਆ ਮੋਨੀਟਰ ਹੋਊਗੀ ਔਰ ਲੋਕਾਂ ਦੇ ਘਰਾਂ ਦੇ ਵਿੱਚ ਬਿਜਲੀ ਜਿਹੜੀ ਆ ਉਹ ਨਿਰਵਿਘਨ ਸਪਲਾਈ ਜਿਹੜੀ ਆ ਲਗਾਤਾਰ ਜਾਰੀ ਰਹੂਗੀ।
ਪਹਿਲਾਂ ਸਰਕਾਰਾਂ ਨੇ ਕਿਉਂ ਨਹੀਂ ਸੋਚਿਆ, ਕਿਉਂ ਮਾਨ ਸਰਕਾਰ ਨੇ ਸੋਚਿਆ ਇਹ ਤਾਂ ਪਹਿਲਾਂ ਹਨੇਰੇ ਵਿੱਚ ਬੈਠੇ?
ਦੇਖੋ, ਇਹਦੇ ਵਿੱਚ ਕੀ ਹੁੰਦਾ ਜੀ, ਸੋਚ ਹੁੰਦੀ ਹੈ। ਕਦੇ ਕੋਈ ਪਹਿਲਾਂ ਜਿਹੜੇ ਰਹੇ ਨੇ, ਕਦੇ ਬਿਜਲੀ ਬੋਰਡ ਮਹਿਕਮੇ 'ਚ ਆਏ ਨਹੀਂ, ਕਦੇ ਲੋਕਾਂ ਦੀ ਸਮੱਸਿਆ ਸੁਣੀ ਨਹੀਂ ਉਹਨਾਂ ਨੇ। ਪਰ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ, ਸਰਦਾਰ Bhagwant Mann ਜੀ ਅਸੀਂ ਸਾਰੇ ਕਮਿਟਡ ਆ ਪੰਜਾਬ ਨੂੰ ਬਿਹਤਰ ਕਰਨ ਵਾਸਤੇ। ਰੰਗਲਾ ਪੰਜਾਬ ਅਸੀਂ ਕਨਸੈਪਟ ਲੈ ਕੇ ਚੱਲੇ ਆ। ਰੰਗਲਾ ਪੰਜਾਬ ਇਹਨਾਂ ਚੀਜ਼ਾਂ ਨਾਲ ਹੀ ਹੋਣਾ ਜੀ। ਰੰਗਲਾ ਪੰਜਾਬ ਇਕੱਲਾ ਜੇ ਆਪਾਂ ਕਹੀਏ ਵੀ ਕਹਿਣ ਨਾਲ ਨਹੀਂ ਹੋਣਾ। ਰੰਗਲਾ ਪੰਜਾਬ ਜਿਹੜਾ ਜੀ, ਬਿਜਲੀ ਦੀ ਡਿਵੈਲਪਮੈਂਟ ਜਿਹੜੀ ਆ, ਲੇਟੈਸਟ ਮਸ਼ੀਨਾਂ ਆ ਰਹੀਆਂ ਨੇ, ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਦਾ ਸ਼ੁਰੂ ਹੋ ਗਿਆ, ਨਹਿਰਾਂ ਪੱਕੀਆਂ ਹੋ ਗਈਆਂ ਨੇ, ਸੜਕਾਂ ਦੇ ਉੱਪਰ ਸੇਫਟੀ ਗੱਡੀਆਂ ਖੜ੍ਹੀਆਂ ਹੋ ਗਈਆਂ ਨੇ ਤੇ ਨੌਕਰੀਆਂ 55,000 ਤੋਂ ਉੱਪਰ ਮਿਲ ਗਈਆਂ ਨੇ। 600 ਯੂਨਿਟ ਬਿਜਲੀ ਜਿਹੜੀ ਹੈ, ਇਹ ਜਿਹੜੀ ਇੱਥੋਂ ਹੀ ਸਪਲਾਈ ਹੋ ਰਹੀ ਹੈ ਸਾਰੀ, ਉਹ ਸੰਗਤ ਨੂੰ ਮੁਫਤ ਮਿਲ ਰਹੀ ਹੈ। ਇਹ ਵੱਡੀਆਂ ਪ੍ਰਾਪਤੀਆਂ ਨੇ ਜਿਹੜੀਆਂ ਪੰਜਾਬ ਸਰਕਾਰ ਦੇ ਵਿੱਚ, ਜਿਹੜੀਆਂ ਪਹਿਲਾਂ ਕਦੇ ਨਹੀਂ ਸੀ ਦੇਖੀਆਂ ਪੁਰਾਣੀਆਂ ਸਰਕਾਰਾਂ ਦੇ ਵਿੱਚ।
ਕਿ ਜਿਹੜੀ ਜਿਮਨੀ ਚੋਣ ਨੂੰ ਕਿਸ ਤਰ੍ਹਾਂ ਦੇਖਦੇ ਹੋ? ਐਲਾਨ ਤਾਂ ਹੋ
ਦੇਖੋ, ਜਿਮਨੀ ਚੋਣ ਐਲਾਨ ਹੋ ਗਈ ਹੈ ਜੀ ਔਰ ਆਮ ਆਦਮੀ ਪਾਰਟੀ ਜਿਹੜੀ ਹੈ ਬਹੁਤ ਮਜ਼ਬੂਤੀ ਨਾਲ ਇਲੈਕਸ਼ਨ ਲੜ ਰਹੀ ਹੈ, ਸਾਡੀ ਸਰਕਾਰ ਹੈ ਔਰ ਅਸੀਂ ਕੰਮ ਦੇ ਉੱਪਰ ਵੋਟ ਮੰਗਾਂਗੇ ਔਰ 100 ਨਹੀਂ 1000% ਤਰਨਤਾਰਨ ਵਾਲੀ ਜਿਮਨੀ ਚੋਣ ਜਿਹੜੀ ਹੈ, ਜਿਹੜੀ ਡਾਕਟਰ ਕਸ਼ਮੀਰ ਸਿੰਘ ਸੋਹਲ ਸਾਹਿਬ ਬੜੇ ਸਾਡੇ ਸਤਿਕਾਰਯੋਗ ਸੀਗੇ ਤੇ ਉਹਨਾਂ ਦੀ ਡੈਥ ਹੋ ਗਈ ਸੀਗੀ, ਉਹ ਸੀਟ ਖਾਲੀ ਹੋਈ ਹੈ ਔਰ ਆਮ ਆਦਮੀ ਪਾਰਟੀ ਤਰਨਤਾਰਨ ਦੀ ਸੀਟ ਜਿਹੜੀ ਉਪ ਚੋਣ ਆ ਵੱਡੇ ਫਰਕ ਨਾਲ ਜਿੱਤੂਗੀ।
ਬਿਜਲੀ ਦੇ ਸਿਸਟਮ ਦੇ ਵਿੱਚ ਨਿਰਵਿਘਨ ਸਪਲਾਈ ਦੇਣ ਲਈ ਸੁਧਾਰ ਦੀ ਲੋੜ ਹੈਗੀ ਸੀਗੀ। ਉਹ ਹੁਣ ਸਾਨੂੰ ਤਕਰੀਬਨ 9 ਕਰੋੜ 18 ਲੱਖ ਦਾ ਜਿਹੜਾ ਬਜਟ ਆ ਉਹ ਤੋਂ ਆ ਚੁੱਕਾ ਵਾ। ਸ਼ਹਿਰ ਦੇ ਵਿੱਚ 5 ਨਵੇਂ ਫੀਡਰ ਖਿੱਚੇ ਜਾਣਗੇ, ਜਿਹਦੇ ਨਾਲ ਫੀਡਰਾਂ ਦੀ ਲੈਂਥ ਛੋਟੀ ਹੋ ਜਾਊ ਅਤੇ ਫਾਲਟ ਘਟੂਗਾ। ਉਸ ਤੋਂ ਬਿਨਾਂ ਜੋ ਟਰਾਂਸਫਾਰਮਰ ਹੈਗਾ ਇੱਕ, ਉਹ ਆਗੂਮੈਂਟ ਕਰਨਾ 12.5 ਤੋਂ 20 MVA ਕਰਨਾ, ਉਹ ਹੈਗਾ ਨਿਊ ਨਾਭਾ ਗ੍ਰਿਡ ਦੇ ਉੱਪਰ। ਇੱਕ ਲਾਈਨ ਆ ਜਿਹੜੀ 66 kV ਦੀ ਪਹਿਲਾਂ 220 ਫੋਕਲ ਪੁਆਇੰਟ ਤੋਂ ਚੱਲਦੀ ਸੀ, ਉਹਦੇ ਵਾਸਤੇ ਇੱਕ ਹੋਰ ਲਿੰਕ ਪਾ ਰਹੇ ਹਾਂ ਅਬਲੋਵਾਲ ਤੋਂ, ਤਾਂ ਕਿ ਜੇ ਇੱਕ ਪਾਸੋਂ ਸਪਲਾਈ ਬੰਦ ਹੁੰਦੀ ਤਾਂ ਦੂਜੇ ਪਾਸੋਂ ਚੱਲ ਸਕੇ। ਅਤੇ ਇਸ ਤੋਂ ਇਲਾਵਾ ਜਿਹੜੇ ਡਿਸਟ੍ਰੀਬਿਊਸ਼ਨ ਟਰਾਂਸਫਾਰਮਰ ਆ ਉਹ ਵੀ ਆਗਮੈਂਟ ਕੀਤੇ ਜਾ ਰਹੇ ਨੇ ਤਾਂ ਕਿ ਓਵਰਲੋਡ ਨਾ ਸਿਸਟਮ ਹੋਵੇ। ਸਾਰੇ ਸਿਸਟਮ ਅੰਡਰਲੋਡ ਕਰਨ ਲਈ ਅਤੇ ਨਿਰਵਿਘਨ ਸਪਲਾਈ ਦੇਣ ਲਈ ਯਾਨੀ ਇਹ ਸਾਰੇ ਐਸਟੀਮੇਟ ਉਸ ਵਾਸਤੇ ਆ ਚੁੱਕੇ ਆ।
ਜਦੋਂ ਕੱਟ ਲੱਗਦੇ ਸੀ, ਲੋਕ ਪਰੇਸ਼ਾਨ ਤੇ ਘੰਟੀਆਂ ਇੱਥੇ ਵੱਜਦੀਆਂ ਸੀ, ਉਸ ਤੋਂ ਵੀ ਪਰੇਸ਼ਾਨ ਹੁੰਦੇ ਸੀ ਫੋਨ ਚੱਕ।
ਨਹੀਂ, ਉਹ ਤਾਂ ਦੇਖੋ ਜਦੋਂ ਫਾਲਟ ਹੁੰਦਾ ਤਾਂ ਮਤਲਬ ਪਬਲਿਕ ਨੇ ਤਾਂ ਇਸ ਚੀਜ਼ ਦੀ ਮਤਲਬ ਕੁਐਰੀ ਪਾਉਣੀ ਹੁੰਦੀ ਹੈ ਵੀ ਕਦੋਂ ਸਪਲਾਈ ਆਊਗੀ ਜਾਂ ਕਦੋਂ। ਉਹ ਸਿਸਟਮ ਹੌਲੀ ਹੌਲੀ ਅਗਲੇ ਦਿਨਾਂ ਵਿੱਚ ਇਹ ਲੋੜ ਨਹੀਂ ਪੈਣੀ ਇਸ ਚੀਜ਼ ਦੀ, ਸਿਸਟਮ ਫਾਲਟ ਫਰੀ ਹੋ ਜਾਣਾ।